ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਗਾਇਜ਼। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ, ਪੂਰੀ ਵੀਡੀਓ ਚੈੱਕ ਕਰਨੀ ਹੈ। ਪ੍ਰਾਈਸ ਦੱਸ ਦਿੱਤਾ ਗਿਆ ਹੈ। ਜੇ ਵੀਡੀਓ ਅੱਛੀ ਲੱਗੀ ਹੋਏ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਮਸਲੀਨ ਦਾ ਸੂਟ ਰਹਿਣ ਵਾਲਾ ਹੈ ਇਹ। ਬਹੁਤ ਸੋਹਣੀ ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਹੈ। ਦੁਪੱਟੇ ਦੇ ਉੱਤੇ ਬ੍ਰਸ਼ ਪੇਂਟ ਦੀ ਤੁਹਾਨੂੰ ਡਿਜ਼ਾਈਨਿੰਗ ਮਿਲ ਜੇਗੀ। ਬਹੁਤ ਹੀ ਪਿਆਰੇ ਸੂਟ ਨੇ, ਛੇ ਸੌ ਅੜਤਾਲੀ ਰੁਪਏ, shipping free all over India। ਜੇ ਵੀਡੀਓਜ਼ ਅੱਛੀ ਲੱਗਦੀ ਹੋਵੇ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨੈਕਸਟ ਸੂਟ ਜੋ ਹੈ ਨੈਚੁਰਲ ਕਰੇਪ ਦੇ ਰਹਿਣ ਵਾਲੇ ਨੇ। ਮਸ਼ੀਨ ਦੀ ਐਮਬ੍ਰੋਇਡਰੀ ਤੇ ਜਰੀ ਦੀ ਐਮਬ੍ਰੋਇਡਰੀ ਤੁਹਾਨੂੰ ਦੁਪੱਟੇ ਦੇ ਉੱਤੇ ਤੇ ਘੇਰੇ ਦੇ ਉੱਤੇ ਮਿਲ ਜੇਗੀ। ਪ੍ਰਾਈਸ ਛੇ ਸੌ ਅੱਠ ਸੌ ਅੜਤਾਲੀ ਰੁਪਏ ਰਹਿਣ ਵਾਲੇ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ ਕਲਰ ਅਵੇਲੇਬਲ ਨੇ। ਚਿਨੌਨ ਦਾ ਦੁਪੱਟਾ ਰਹੇਗਾ। ਲੇਸ ਤੇ ਐਮਬ੍ਰੋਇਡਰੀ ਦੀ ਡਿਜ਼ਾਈਨਿੰਗ ਤੁਹਾਨੂੰ ਦੁਪੱਟੇ ਦੇ ਉੱਤੇ ਵੀ ਮਿਲ ਜੇਗੀ। ਕਲਰ ਬੜੇ ਹੀ ਪਿਆਰੇ ਅਵੇਲੇਬਲ ਨੇ, ਸਾਰੇ ਵਧੀਆ ਕਲਰ ਨੇ। ਪਾਰਟੀ ਵੇਅਰ ਸੂਟ ਰਹਿਣ ਵਾਲੇ ਨੇ, ਬਹੁਤ ਹੀ ਸੋਹਣੇ ਸੂਟ ਨੇ। Next suit dollar silk jacquard fabric ਰਹਿਣ ਵਾਲਾ ਹੈ। ਬਨਾਰਸੀ ਜੈਕੁਆਰਡ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ ਨਾਲ ਤੇ ਸੂਟ ਦੇ ਗਲੇ ਦੇ ਉੱਤੇ ਤੁਹਾਨੂੰ ਐਮਬ੍ਰੋਇਡਰੀ ਮਿਲ ਜੇਗੀ। ਡਿਜ਼ਾਈਨਰ ਦੁਪੱਟਾ ਦਿੱਤਾ ਜਾ ਰਿਹਾ ਕੰਟਰਾਸਟ ਵਿੱਚ। ਬਹੁਤ ਹੀ ਸੋਹਣੇ ਸੂਟ ਨੇ। ਨੈਕਸਟ ਸੂਟ ਮਸਲੀਨ ਦੀ ਸ਼ਰਟ ਰਹਿਣ ਵਾਲੀ ਹੈ। ਕਾਟਨ ਦਾ ਪਲਾਜ਼ੋ ਦਿੱਤਾ ਜਾ ਰਿਹਾ, ਬਹੁਤ ਹੀ ਸੋਹਣਾ। ਨੀਚੇ ਤੁਹਾਨੂੰ ਕਾਟਨ ਦੇ ਪਲਾਜ਼ੋ ਤੇ ਐਮਬ੍ਰੋਇਡਰੀ, ਬਹੁਤ ਸੋਹਣੀ ਡਿਜ਼ਾਈਨਿੰਗ ਮਿਲ ਜੇਗੀ ਤੇ ਟਾਈ ਐਂਡ ਡਾਈ ਦਾ ਦੁਪੱਟਾ ਦਿੱਤਾ ਜਾ ਰਿਹਾ। ਇਹ ਵਾਲੇ ਸੂਟ ਕਾਟਨ ਸਿਲਕ ਦੇ ਰਹਿਣ ਵਾਲੇ ਨੇ। ਬਹੁਤ ਹੀ ਸੋਹਣੀ ਘੇਰੇ ਤੇ ਤੇ ਗਲੇ ਤੇ ਤੁਹਾਨੂੰ ਐਮਬ੍ਰੋਇਡਰੀ ਮਿਲ ਜੇਗੀ। ਦੁਪੱਟਾ ਵੀ ਬਹੁਤ ਸੋਹਣਾ ਦਿੱਤਾ ਜਾ ਰਿਹਾ ਨਾਲ। ਦੁਪੱਟੇ ਤੇ ਵੀ ਟੂ ਸਾਈਡ ਤੁਹਾਨੂੰ ਐਮਬ੍ਰੋਇਡਰੀ ਦਿੱਤੀ ਜਾ ਰਹੀ ਹੈ। ਪਲੇਨ ਤੁਹਾਨੂੰ ਬਾਟਮ ਦਿੱਤੀ ਜਾ ਰਹੀ ਹੈ। ਪ੍ਰਾਈਸ ਦੱਸ ਦਿੱਤਾ ਗਿਆ ਹੈ ਅੱਠ ਸੌ ਅੱਸੀ ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਬਸਕ੍ਰਾਈਬ ਕਰਨ ਨਾਲ ਤੁਹਾਡਾ ਗਾਇਸ ਕੁਛ ਨਹੀਂ ਘਟਣ ਲੱਗਿਆ ਤੇ ਨੋਟੀਫਿਕੇਸ਼ਨ we on ਕਰ ਲਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ। ਬਹੁਤ ਹੀ ਪਿਆਰੀ ਸੂਟ ਹਰ ਵੀਡੀਓ 'ਚ ਤੁਹਾਨੂੰ ਲੈ ਕੇ ਆਉਂਦੇ ਰਵਾਂਗੀ। ਨੈਕਸਟ ਸੂਟ ਵੀ ਬਹੁਤ ਸੋਹਣੇ ਨੇ। ਗੋਟਾ ਪੱਟੀ ਦੀ ਡਿਜ਼ਾਈਨਿੰਗ ਮਿਲ ਜੇਗੀ ਚੁੰਨੀ ਦੇ ਉੱਤੇ ਤੇ ਘੇਰੇ ਦੇ ਉੱਤੇ। ਬਹੁਤ ਹੀ ਪਿਆਰੇ ਕਲਰ ਅਵੇਲੇਬਲ ਨੇ ਤੇ ਆਰਡਰ ਕਰਨ ਲਈ ਤੁਸੀਂ ਸਕਰੀਨ ਤੇ ਜੋ ਨੰਬਰ ਸ਼ੋ ਕੀਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। Thank you.